ਆਹ ਦੇਖੋ ਬਾਈ ਜੀ ਵੀਡੀਓ। ਆ ਬਾਈ ਜੀ ਪੁਲਿਸ ਵਾਲਾ ਆਉਂਦਾ, ਡੰਡਾ ਘੁਮਾਉਂਦਾ, ਉਹ ਰੱਖਿਆ ਨੇ ਡੰਡਾ। ਆਹ ਦੁਕਾਨ ਜਿਹੀ ਤੇ ਖੜ੍ਹ ਗਿਆ, ਪਤਾ ਨਹੀਂ ਇਹ ਤੋਂ ਕੀ ਲੈਂਦਾ, ਬਾਕੀ ਦੇਖਦੇ ਹਾਂ ਕੀ ਲੈਂਦਾ। ਆਹ ਇੱਕ ਹੋਰ ਮੁੰਡਾ ਲਵੇ ਜੇ, ਉਹਨੇ ਕਹਿੰਦਾ ਵੀ ਉਹਨੂੰ ਅਗਲਾ ਬਿੱਲ ਕਹਿੰਦਾ ਤੇਰਾ ਹੋ ਗਿਆ ਚਾਰਜ। ਇਹਨੇ ਬਾਈ ਜੀ ਸਿਗਰਟ ਲਈ ਹੈ। ਦੇਖੋ ਬਾਈ ਜੀ, ਤੁਹਾਨੂੰ ਕਹਿੰਦੇ ਆ ਇਹ ਹਾਨੀਕਾਰਕ ਹੁੰਦੀ ਹੈ ਸਿਹਤ ਲਈ। ਬਾਕੀ ਬਾਈ ਜੀ ਇਹ ਵੀਡੀਓ, ਇਹ ਦੇਖੋ ਕਿਵੇਂ ਲੱਗਿਆ ਬਾਈ ਜੀ ਸੂਟੇ ਮਾਰਨ ਲੱਗਿਆ, ਫੋਨ ਲਾ ਲਿਆ ਬਾਈ ਜੀ ਇਹਨੇ। ਦੇਖਦੇ ਜਾਓ ਬਾਈ ਜੀ, ਵੀਡੀਓ ਪੂਰੀ ਦੇਖਣਾ। ਆਹ ਦੋ ਮੁੰਡੇ ਆਏ, ਇਹਨਾਂ ਦੇ ਮੂੰਹ ਤੇ ਮਾਰਿਆ। ਉਹ ਦੇਖੋ, ਇੱਕ ਨੇ ਜਿਹਨੂੰ ਨਹੀਂ ਪੀਤਾ ਇਹੋ ਜਿਹਾ ਕੁਛ, ਉਹਨੂੰ ਤਾਂ ਬਾਈ ਜੀ ਨਫ਼ਰਤ ਹੁੰਦੀ ਹੈ। ਉਸ ਮੁੰਡੇ ਦੇ ਮੂੰਹ ਤੇ ਮਾਰੀ ਇਹਨੇ, ਦੇਖੋ ਧੂੰਆਂ ਜਿਹਾ। ਬਾਈ ਜੀ ਇਹ ਲੱਗਿਆ ਬਾਈ ਜੀ ਸੂਟੇ ਤੇ ਸੂਟਾ ਮਾਰਨ। ਇਹ ਵੀ ਆਪਦਾ ਲੈ ਕੇ ਇੱਥੋਂ ਬੋਤਲ ਜੀ ਕੋਈ ਠੰਡੇ ਠੰਡੇ ਦੀ ਪੀਣ ਲੱਗ ਗਏ ਖੜ੍ਹ ਕੇ ਇੱਥੇ। ਇਹ ਉਹ ਮਾਰਿਆ ਇਹਨਾਂ, ਉਹ ਦੇਖੋ ਉਹਨੇ ਇਹਨਾਂ ਦੇ ਵੱਲ ਹੀ ਧੂੰਆਂ ਮਾਰਿਆ। ਇਹਨੇ ਉਹਨੂੰ ਕਿਹਾ ਵੀ ਤੂੰ ਰਹਿਣ ਦੇ ਯਾਰ, ਕਿਉਂ ਵੀ ਇਹ ਇੱਥੇ ਸਾਨੂੰ ਤਾਂ ਨਾ ਡਿਸਟਰਬ ਕਰ। ਦੇਖੋ ਬਾਈ ਜੀ, ਬਾਕੀ ਕੀ ਕਹੋਗੇ, ਉਹ ਬੰਦੇ ਨੇ ਇਹ ਫੇਰ ਉਹ ਮਾਰੀ ਜਾਂਦਾ। ਦੇਖੋ ਕਿਵੇਂ ਲੱਗ ਰਿਹਾ ਧੂੰਆਂ ਕੱਢਣ ਫੁੱਲ। ਇਹ ਦੇਖੋ, ਇਹ ਮੁੰਡਾ ਇਹਨੂੰ ਕਹਿੰਦਾ, ਮਤਲਬ ਕਿ ਉਹ ਦੇਖੋ ਉਹਨੇ ਉਹਦੇ ਜੜਤਾ, ਉਹਨੇ ਉਹਦੇ ਜੜਤਾ। ਬਾਈ ਜੀ ਕੀ ਕਹੋਗੇ, ਦੇਖੋ ਉਹ ਬੰਦਾ ਪੁਲਿਸ ਵਾਲਾ ਦੇਖੋ ਆਪਦੀ ਉਸ ਟਾਈਮ ਵਰਦੀ ਦੇ ਗੁਮਾਨ 'ਚ ਹੈ, ਇਹ ਤਾਂ ਵਿਚਾਰਾ ਆਮ ਜਿਹਾ ਬੰਦਾ ਹੈ। ਇਹਨੇ ਕੀ ਕਿਹਾ? ਇਹਨੇ ਸੱਚੀ ਕਿਹਾ ਸੀ, ਕੋਈ ਰੋਕਿਆ ਹੀ ਸੀ ਇਹਨੂੰ, ਚੰਗੀ ਗੱਲ ਹੀ ਕਹੀ ਸੀ। ਬਾਕੀ ਤੁਸੀਂ ਕੀ ਕਹੋਗੇ ਬਾਈ ਜੀ? ਅੱਗੋਂ ਇਹਨੇ ਲਾ ਲਿਆ ਫੋਨ ਬਾਈ, ਉਹ ਲੱਗਦਾ ਸਾਈਡ ਤੇ ਇੱਕ ਮੁੰਡਾ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਿਆ। ਦੇਖੋ ਇਹ ਕਿਵੇਂ ਮਾਰਨ ਲੱਗਿਆ ਪਿਆ, ਦੇਖੋ ਦੇਖੋ ਬਾਈ ਜੀ। ਬਾਕੀ ਕੀ ਕਹੋਗੇ, ਕੀ ਬਣਨਾ ਚਾਹੀਦਾ ਇਸ ਦੇ ਨਾਲ? ਦੇਖੋ ਬਾਈ ਜੀ, ਇਹਨੇ ਫੋਨ ਕਰਕੇ ਮੈਨੂੰ ਲੱਗਦੀ ਆਪਦੇ ਸਾਥੀ ਬੁਲਾਏ ਨੇ ਥਾਣੇ ਦੇ ਵਿੱਚੋਂ। ਕਹਿੰਦਾ ਖੜ੍ਹ ਜਾ, ਕਹਿੰਦਾ ਤੈਨੂੰ ਮੈਂ ਕਰਦਾ ਸਿੱਧਾ। ਬਾਈ ਜੀ ਆਪਦੀ ਵਰਦੀ ਦਾ ਗਲਤ ਇਸਤੇਮਾਲ ਕਰ ਰਿਹਾ ਸੀ। ਆਹ ਲਓ ਜੀ, ਇਹਦੇ ਨਾਲ ਦੇ ਆ ਗਏ ਕੋਈ ਅਫਸਰ ਨੇ। ਦੇਖੋ ਬਾਈ, ਉਹ ਮੁੰਡਾ ਦੱਸੀ ਜਾਂਦਾ ਵੀ ਇਹ ਐਂ ਕਰਕੇ ਐਂ ਕਰ ਰਿਹਾ ਸੀ, ਧੂੰਆਂ ਛੱਡੀ ਜਾਂਦਾ ਸੀ ਸਾਈਡ ਦਾ, ਵੀ ਆਹ ਦੁਕਾਨ ਦੇ ਵਾਲੇ ਤੋਂ ਪੁੱਛ ਲਓ, ਚਾਹੇ ਉਹਦੇ ਉਹ ਵੀ ਇਹ ਤੋਂ ਪੁੱਛ ਲਓ। ਪਰ ਇਹ ਨਹੀਂ ਮੰਨਿਆ, ਕਹਿੰਦਾ ਅਸੀਂ ਨੇ ਬਹੁਤ ਸਮਝਾਇਆ। ਉਹ ਦੇਖੋ ਕਹਿੰਦਾ ਸਿਰ ਦੀ ਕਸਮ ਮੇਰੇ ਦੀ ਕਹਿੰਦਾ, ਪਰ ਇਹ ਕਹਿੰਦਾ ਉਹ ਦੇਖੋ ਇਹ ਹੁਣ ਗਲਤ ਕੋਈ ਹੋਰ ਆਪਦੇ ਜਾਲ 'ਚ ਫਸਾਉਂਦਾ। ਪਰ ਉਹ ਮੁੰਡੇ ਨੇ ਲਵੇ ਖੜ੍ਹੇ ਨੇ ਵੀਡੀਓ ਬਣਾ ਲਈ ਬਾਈ ਜੀ। ਉਹਨੇ ਪੁਲਿਸ ਵਾਲਿਆਂ ਨੂੰ ਦਿਖਾਇਆ, ਕਹਿੰਦਾ ਇਹ ਮੁੰਡੇ ਸਹੀ ਨੇ ਆਪਦੀ ਜਗ੍ਹਾ, ਇਹੀ ਗਲਤ ਹੈ ਬਾਈ ਜੀ। ਕਹਿੰਦਾ ਤੁਹਾਡਾ ਹੀ ਪੁਲਿਸ ਵਾਲਾ ਗਲਤ ਹੈ। ਬਾਕੀ ਤੁਸੀਂ ਕੀ ਕਹੋਗੇ? ਆਹ ਦੇਖੋ ਸਾਰਿਆਂ ਨੂੰ ਦਿਖਾਈ ਵੀਡੀਓ। ਲਓ ਉਹਦੀ ਕਰਤੂਤ ਇਹਨੇ ਕਰ ਲਈ ਕੈਮਰੇ 'ਚ ਕੈਦ। ਲਓ ਜੀ ਬਾਈ ਜੀ, ਇਹ ਪੁਲਿਸ ਅਫਸਰ ਵੀ ਵਧੀਆ ਸੀ, ਸਿਆਣੇ ਸੀ, ਸਮਝਦਾਰ ਸੀ, ਵੀ ਤੂੰ ਕਹਿੰਦੇ ਗਲਤ ਇਸਤੇਮਾਲ ਕਰਦਾ। ਚੱਕੋ ਬਾਈ ਜੀ, ਉਹ ਮੁੰਡਿਆਂ ਨਾਲ ਹੱਥ ਮਿਲਾਇਆ, ਕਹਿੰਦਾ ਤੁਸੀਂ ਜਾਓ, ਤੁਹਾਡਾ ਕੋਈ ਕਸੂਰ ਨਹੀਂ, ਇਹ ਸਾਡਾ ਹੀ ਅਫਸਰ ਗਲਤ ਆ। ਉਹ ਦੂਜੇ ਨੂੰ ਵੀ ਕਹਿੰਦਾ ਤੁਸੀਂ ਵੀ ਜਾਓ, ਕਹਿੰਦਾ ਤੈਨੂੰ ਸ਼ਰਮ ਨਹੀਂ ਆਉਣੀ ਚਾਹੀਦੀ। ਉਹ ਦੇਖੋ ਖੜਕਾਇਆ ਨੇ, ਡਾਂਟਿਆ ਪੂਰਾ ਬਾਈ ਜੀ। ਐਵੇਂ ਕਹਿੰਦਾ ਆਪਾਂ ਪੁਲਿਸ ਵਾਲੇ ਇਹਨਾਂ ਦੀ ਪਬਲਿਕ ਦੀ ਰਾਖੀ ਵਾਸਤੇ ਹੁੰਦੇ ਹਾਂ, ਜੇ ਆਪਾਂ ਇਹਨਾਂ ਨੂੰ ਪਰੇਸ਼ਾਨ ਲੱਗੇ ਕਰਨ। ਬਾਕੀ ਦੇਖੋ ਬਾਈ ਜੀ ਵੀਡੀਓ 'ਚ ਕੀ ਕਹੋਗੇ ਬਾਈ ਜੀ? ਉਹ ਲਾਹ ਲਈ ਟੋਪੀ ਜੀ ਫੜ ਲਈ, ਕਹਿੰਦੇ ਵਰਦੀ ਲਾਹ, ਕਹਿੰਦੇ ਹੁਣੇ ਸਸਪੈਂਡ ਕਰ ਦਿਆਂਗੇ ਤੈਨੂੰ, ਤੂੰ ਕੱਲ੍ਹ ਨੂੰ ਹੋਰ ਨੂੰ ਤੰਗ ਕਰੇਗਾ ਕਹਿੰਦੇ।
ਬਾਈ ਜੀ। ਬਾਕੀ ਕੀ ਕਹੋਗੇ ਤੁਸੀਂ ਵੀ ਦੱਸਿਓ ਬਾਈ ਜੀ। ਇਹ ਲਓ ਬਾਈ ਜੀ, ਬੈਲਟ ਬੁਲਟ ਜੀ ਲਹਾ ਲਈ ਇਹਦੀ। ਲਓ ਕਹਿੰਦਾ ਜਾ, ਕਹਿੰਦਾ ਆਪਦੇ ਘਰਾਂ ਨੂੰ ਤੁਰ ਜਾ ਕਹਿੰਦੇ। ਲਓ ਬਾਈ ਜੀ, ਕੀ ਕੀਤਾ ਇਸ ਅਫਸਰ ਨੇ, ਸਹੀ ਕੀਤਾ ਜਾਂ ਗਲਤ, ਤੁਸੀਂ ਦੱਸਿਓ। ਹੁਣ ਮਿੰਨਤਾਂ ਕਰਦਾ ਬਾਈ ਜੀ, ਕੀ ਕਹੋਗੇ ਜ਼ਰੂਰ ਦੱਸਿਓ ਕਮੈਂਟਾਂ ਵਿੱਚ।